ਧਰਮ ਦੀ ਆੜ ਦੇ ਵਿੱਚ ਗੰਦਾ ਹਵਸ ਦਾ ਖੇਡ ਖੇਡਣ ਵਾਲੇ ਇੱਕ ਹੋਰ ਕਥਿਤ ਬਾਬੇ ਦਾ ਪਰਦਾਫਾਸ਼ ਹੋ ਗਿਆ। ਇੱਕ ਹੋਰ ਬਾਬੇ ਦਾ ਚਿਹਰਾ ਨੰਗਾ ਹੋ ਗਿਆ ਹੈ, ਜੋ ਮਹਿਲਾਵਾਂ ਦੇ ਨਾਲ ਗਲਤ ਕੰਮ ਕਰਦਾ ਸੀ। ਕੈਂਸਰ ਦੂਰ ਕਰਨ ਦਾ ਦਾਅਵਾ ਕਰਦਾ ਸੀ ਇਹ ਬਾਬਾ, ਲੇਕਿਨ ਮਹਿਲਾਵਾਂ ਦੇ ਨਾਲ ਗਲਤ ਕੰਮ ਕਰਦਾ ਸੀ, ਹਵਸ ਦੀ ਭੁੱਖ ਮਿਟਾਉਂਦਾ ਸੀ, ਉਹਨਾਂ ਨੂੰ ਇਕੱਲਿਆਂ ਬੁਲਾਉਂਦਾ ਸੀ ਤੇ ਉਸ ਤੋਂ ਬਾਅਦ ਕਾਂਡ ਕਰਦਾ ਸੀ। ਲੇਕਿਨ ਹੁਣ ਇਸ ਬਾਬੇ ਨੂੰ ਦਸ ਸਾਲ ਦੀ ਸਜ਼ਾ ਤੇ ਨਾਲ ਜੁਰਮਾਨਾ ਜਿਹੜਾ ਲਾਇਆ ਗਿਆ ਹੈ। ਬਹੁਤ ਸਾਰੇ ਡੇਰੇ ਅਜਿਹੇ ਨੇ ਜਿਹੜੇ ਬਾਬੇ ਡੇਰਿਆਂ ਦੇ ਅੰਦਰ ਗਲਤ ਕੰਮ ਕਰਦੇ ਨੇ, ਬੱਚਿਆਂ ਦੇ ਨਾਲ ਬਲਾਤਕਾਰ ਕਰਦੇ ਨੇ, ਮਹਿਲਾਵਾਂ ਦੇ ਨਾਲ ਬਲਾਤਕਾਰ ਕਰਦੇ ਨੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਜੇਕਰ ਗੱਲ ਬਾਹਰ ਆਈ ਤਾਂ ਅਸੀਂ ਤੁਹਾਡੇ ਉੱਪਰ ਇਹ ਕਰ ਦਾਂਗੇ, ਉਹ ਕਰ ਦਾਂਗੇ। ਅਜਿਹੇ ਦਾਅਵੇ ਜਿਹੜੇ ਨੇ ਇਹ ਬਾਬੇ ਕਰਦੇ ਨੇ, ਧਮਕੀਆਂ ਦਿੰਦੇ ਨੇ ਔਰ ਮਹਿਲਾਵਾਂ ਦੇ ਨਾਲ ਗਲਤ ਕੰਮ ਕਰਦੇ ਨੇ, ਆਪਣੀ ਹਵਸ ਦੀ ਭੁੱਖ ਮਿਟਾਉਂਦੇ ਨੇ। ਤਾਂ ਉਹ ਜਾਣਦੇ ਆ ਕੌਣ ਇਹ ਬਾਬਾ ਜਿਸ ਨੇ ਲੋਕਾਂ ਦਾ ਜਿਉਣਾ ਮੁਸ਼ਕਲ ਕੀਤਾ ਹੋਇਆ ਸੀ, ਖਾਸ ਕਰਕੇ ਮਹਿਲਾਵਾਂ ਦਾ, ਔਰ ਅੰਮ੍ਰਿਤਪਾਲ ਮਹਿਰੋਂ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਆਉਂਦਾ ਹੈ, ਕਿਉਂਕਿ ਇਸ ਬਾਬੇ ਨੂੰ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਵੀ ਸਬਕ ਸਿਖਾਇਆ ਗਿਆ ਸੀ। ਲੁਧਿਆਣਾ ਦੇ ਗੁਰਦੁਆਰਾ ਚਰਨ ਘਾਟ ਦੇ ਮੁੱਖ ਸੇਵਾਦਾਰ ਰਹੇ Baba Baljinder Singh ਨੂੰ ਮੋਗਾ ਦੀ ਅਦਾਲਤ ਨੇ ਦਸ ਸਾਲ ਦੀ ਸਜ਼ਾ ਸੁਣਾ ਕੇ ਜੇਲ੍ਹ ਦੀਆਂ ਸੀਖਾਂ ਦੇ ਪਿੱਛੇ ਭੇਜ ਦਿੱਤਾ ਹੈ। ਪਰ ਸਵਾਲ ਇਹ ਹੈ ਕਿ ਕੀ ਇਹ ਸਿਰਫ ਇੱਕ ਕੇਸ ਹੈ ਜਾਂ ਫਿਰ ਇਸ ਪਖੰਡ ਦੇ ਡੇਰੇ ਵਿੱਚ ਸਾਲਾਂ ਤੋਂ ਮਾਸੂਮ ਔਰਤਾਂ ਦੀ ਇੱਜ਼ਤ ਦੇ ਨਾਲ ਖਿਲਵਾੜ ਹੋ ਰਿਹਾ ਸੀ। ਇਸ ਬਾਬੇ ਦੀ ਕਹਾਣੀ ਕਿਸੇ ਫਿਲਮੀ ਵਿਲਨ ਤੋਂ ਘੱਟ ਨਹੀਂ ਹੈ। ਜਗਰਾਓ ਦੇ ਡੇਰੇ ਦੇ ਵਿੱਚ ਇੱਕ ਖਾਸ ਕਮਰਾ ਬਣਾਇਆ ਗਿਆ ਸੀ ਤੇ ਕਹਿਣ ਨੂੰ ਤਾਂ ਉੱਥੇ ਸੰਗਤ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਸਨ, ਪਰ ਅਸਲ ਦੇ ਵਿੱਚ ਉੱਥੇ ਉਹ ਹੁੰਦਾ ਸੀ ਜਿਸ ਦੀ ਕੋਈ ਕਲਪਨਾ ਵੀ ਨਹੀਂ ਕਰ ਸਕਦਾ। ਜਦੋਂ ਬਾਬਾ ਅੰਦਰ ਹੁੰਦਾ ਸੀ ਤਾਂ ਬਾਹਰ ਪਹਿਰੇਦਾਰ ਖੜੇ ਹੁੰਦੇ ਸਨ। ਕਿਸੇ ਦੀ ਹਿੰਮਤ ਨਹੀਂ ਸੀ ਕਿ ਬਿਨਾਂ ਇਜਾਜ਼ਤ ਅੰਦਰ ਜਾ ਸਕੇ। ਕੈਂਸਰ ਵਰਗੀਆਂ ਬਿਮਾਰੀਆਂ ਨੂੰ ਠੀਕ ਕਰਨ ਦਾ ਝਾਂਸਾ ਦੇ ਕੇ ਇਹ ਪਖੰਡੀ ਮਾਸੂਮ ਕੁੜੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦਾ ਸੀ। ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਜਦੋਂ ਨਿਹੰਗ ਸਿੰਘਾਂ ਨੇ ਇਸ ਬਾਬੇ ਦੇ ਕਮਰੇ ਦੀ ਤਲਾਸ਼ੀ ਲਈ ਤਾਂ ਉੱਥੇ ਕੋਈ ਧਾਰਮਿਕ ਕਿਤਾਬਾਂ ਨਹੀਂ, ਬਲਕਿ ਲਿਪਸਟਿਕ, ਸੈਕਸ ਪਾਵਰ ਵਧਾਉਣ ਵਾਲੀ ਦਵਾਈਆਂ ਤੇ ਹੋਰ ਇਤਰਾਜ਼ਯੋਗ ਸਮਾਨ ਬਰਾਮਦ ਹੋਇਆ। ਇਹੀ ਨਹੀਂ, ਬਾਬਾ ਤਾਂ ਵਿਦੇਸ਼ਾਂ ਤੱਕ ਖੰਭ ਫੈਲਾਈ ਬੈਠਾ ਸੀ। ਦੋ ਹਜ਼ਾਰ ਸੱਤ ਦੇ ਵਿੱਚ ਜਰਮਨੀ ਜਾ ਕੇ ਇੱਕ ਗੋਰੀ ਮੇਮ ਦੇ ਨਾਲ ਵਿਆਹ ਕਰਵਾਇਆ, ਪਰ ਉਸਨੇ ਵੀ ਇਸ ਦੀਆਂ ਕਰਤੂਤਾਂ ਦੇਖ ਕੇ ਇਸ ਨੂੰ ਤਲਾਕ ਦੇ ਦਿੱਤਾ। ਧਰਮ ਦੇ ਨਾਂ ਤੇ ਬੇਅਦਬੀ ਦੇ ਇਲਜ਼ਾਮ ਵੀ ਇਸ ਤੇ ਲੱਗੇ, ਪਰ ਫਿਰ ਵੀ ਇਹ ਆਪਣੀ ਹਵਸ ਦਾ ਨੰਗਾ ਨਾਚ ਨੱਚਦਾ ਰਿਹਾ। ਬੀਤੇ ਦਿਨੀ ਮੋਗਾ ਕੋਰਟ ਨੇ ਇੱਕ ਕੁੜੀ ਨੂੰ ਹੋਟਲ ਦੇ ਵਿੱਚ ਬੁਲਾ ਕੇ ਰੇਪ ਕਰਨ ਦੇ ਮਾਮਲੇ ਦੇ ਵਿੱਚ ਇਸ ਬਲਜਿੰਦਰ ਸਿੰਘ ਨੂੰ ਦਸ ਸਾਲ ਦੀ ਸਜ਼ਾ ਸੁਣਾ ਕੇ ਇਹ ਸਾਫ਼ ਕਰ ਦਿੱਤਾ ਹੈ ਕਿ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ।
ਪਰ ਅੱਜ ਤੁਹਾਨੂੰ ਸਵਾਲ ਪੁੱਛਦੇ ਹਾਂ, ਕਦੋਂ ਤੱਕ ਅਸੀਂ ਅਜਿਹੇ ਪਖੰਡੀ ਬਾਬਿਆਂ ਦੇ ਚਰਨਾਂ ਦੇ ਵਿੱਚ ਆਪਣੀ ਧੀਆਂ ਭੈਣਾਂ ਦੀ ਇੱਜ਼ਤ ਸੁੱਟਦੇ ਰਹਾਂਗੇ? ਕਿਉਂ ਅਸੀਂ ਅੰਧ ਵਿਸ਼ਵਾਸ ਦੀ ਪੱਟੀ ਬੰਨ੍ਹ ਕੇ ਇਹਨਾਂ ਦਰਿੰਦਿਆਂ ਨੂੰ ਭਗਵਾਨ ਮੰਨ ਲੈਂਦੇ ਹਾਂ? ਸਾਵਧਾਨ ਰਹਿਣ ਦੀ ਲੋੜ ਹੈ, ਸੁਚੇਤ ਰਹਿਣ ਦੀ ਲੋੜ ਹੈ। ਧਰਮ ਸਿਖਾਉਂਦਾ ਹੈ ਇੱਜ਼ਤ ਕਰਨਾ, ਲੁੱਟਣਾ ਨਹੀਂ। ਤਾਂ ਅਜਿਹੇ ਜੋ ਪਖੰਡੀ ਬਾਬੇ ਨੇ ਉਹਨਾਂ ਦਾ ਪਰਦਾਫਾਸ਼ ਕਰਨਾ ਜਿਹੜਾ ਬਣਦਾ ਹੈ। ਹਾਲਾਂਕਿ ਜਿੰਨੇ ਵੀ ਡੇਰੇ ਅਸੀਂ ਪੰਜਾਬ ਦੇ ਵਿੱਚ ਗੱਲ ਕਰੀਏ, ਦੇਸ਼ ਦੇ ਵਿੱਚ ਡੇਰਿਆਂ ਦੀ ਗੱਲ ਕਰੀਏ, ਤਾਂ ਬਹੁਤ ਸਾਰੇ ਅਜਿਹੇ ਡੇਰੇ ਨੇ ਜਿੱਥੇ ਧਰਮ ਦਾ ਪਾਠ ਨਹੀਂ ਬਲਕਿ ਹਵਸ ਦੀ ਭੁੱਖ ਮਿਟਾਈ ਜਾਂਦੀ ਹੈ। ਬਹੁਤ ਸਾਰੀਆਂ ਤਸਵੀਰਾਂ, ਖਬਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਜਿੱਥੇ ਇਹਨਾਂ ਡੇਰਿਆਂ ਦੇ ਵਿੱਚ ਬਾਬਿਆਂ ਦੇ ਵੱਲੋਂ ਕਿਸ ਤਰ੍ਹਾਂ ਜਿਹੜਾ ਬੱਚਿਆਂ ਦੇ ਨਾਲ, ਔਰਤਾਂ ਦੇ ਨਾਲ ਗਲਤ ਕੰਮ ਕੀਤਾ ਜਾਂਦਾ ਸੀ, ਉਸ ਦੀਆਂ ਤਸਵੀਰਾਂ ਖੁੱਲ੍ਹੇਆਮ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਕੁਝ ਲੋਕਾਂ ਦੀ ਅਸੀਂ ਗੱਲ ਕਰਾਂਗੇ, ਜੇਕਰ ਅਸੀਂ ਨਾਮ ਨਹੀਂ ਲੈਣਾ ਚਾਹੁੰਦੇ, ਲੇਕਿਨ ਕੁਝ ਮੰਦਰਾਂ ਦੇ ਵਿੱਚ ਵੀ ਅਜਿਹੇ ਗਲਤ ਕੰਮ ਹੁੰਦੇ ਨੇ ਜਿੱਥੇ ਬੱਚਿਆਂ ਦੇ ਨਾਲ ਗਲਤ ਜਿਹੜਾ ਕੰਮ ਕੀਤਾ ਜਾਂਦਾ ਹੈ। ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਧਰਮ ਦੇ ਨਾਮ ਤੇ ਇੰਨੇ ਅੰਧੇ ਹੋ ਜਾਂਦੇ ਨੇ ਕਿ ਉਹਨਾਂ ਨੂੰ ਕੁਝ ਨਜ਼ਰ ਨਹੀਂ ਆਉਂਦਾ ਤੇ ਆਪਣੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਜਿਹੜੀਆਂ ਨੇ ਅਜਿਹੇ ਪਖੰਡੀਆਂ ਦੇ ਪੈਰਾਂ ਹੇਠਾਂ ਸੁੱਟ ਦਿੰਦੇ ਨੇ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਕੀ ਮਨ ਦੇ ਵਿੱਚ ਵਿਚਾਰ ਆ ਰਹੇ ਨੇ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਧਰਮ ਦੀ ਆੜ ਦੇ ਵਿੱਚ ਗੰਦਾ ਹਵਸ ਦਾ ਖੇਡ ਖੇਡਣ ਵਾਲੇ ਇੱਕ ਹੋਰ ਕਥਿਤ ਬਾਬੇ ਦਾ ਪਰਦਾਫਾਸ਼ ਹੋ ਗਿਆ। ਇੱਕ ਹੋਰ ਬਾਬੇ ਦਾ ਚਿਹਰਾ ਨੰਗਾ ਹੋ ਗਿਆ ਹੈ ਜੋ ਮਹਿਲਾਵਾਂ ਦੇ ਨਾਲ ਗਲਤ ਕੰਮ ਕਰਦਾ ਸੀ। ਕੈਂਸਰ ਦੂਰ ਕਰਨ ਦਾ ਦਾਅਵਾ ਕਰਦਾ ਸੀ ਇਹ ਬਾਬਾ, ਲੇਕਿਨ ਮਹਿਲਾਵਾਂ ਦੇ ਨਾਲ ਗਲਤ ਕੰਮ ਕਰਦਾ ਸੀ, ਹਵਸ ਦੀ ਭੁੱਖ ਮਿਟਾਉਂਦਾ ਸੀ, ਉਹਨਾਂ ਨੂੰ ਇਕੱਲਿਆਂ ਬੁਲਾਉਂਦਾ ਸੀ ਤੇ ਉਸ ਤੋਂ ਬਾਅਦ ਕਾਂਡ ਕਰਦਾ ਸੀ। ਲੇਕਿਨ ਹੁਣ ਇਸ ਬਾਬੇ ਨੂੰ ਦਸ ਸਾਲ ਦੀ ਸਜ਼ਾ ਤੇ ਨਾਲ ਜੁਰਮਾਨਾ ਜਿਹੜਾ ਲਾਇਆ ਗਿਆ ਹੈ। ਬਹੁਤ ਸਾਰੇ ਡੇਰੇ ਅਜਿਹੇ ਨੇ ਜਿਹੜੇ ਬਾਬੇ ਡੇਰਿਆਂ ਦੇ ਅੰਦਰ ਗਲਤ ਕੰਮ ਕਰਦੇ ਨੇ, ਬੱਚਿਆਂ ਦੇ ਨਾਲ ਬਲਾਤਕਾਰ ਕਰਦੇ ਨੇ, ਮਹਿਲਾਵਾਂ ਦੇ ਨਾਲ ਬਲਾਤਕਾਰ ਕਰਦੇ ਨੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਜੇਕਰ ਗੱਲ ਬਾਹਰ ਆਈ ਤਾਂ ਅਸੀਂ ਤੁਹਾਡੇ ਉੱਪਰ ਇਹ ਕਰ ਦਾਂਗੇ, ਉਹ ਕਰ ਦਾਂਗੇ। ਅਜਿਹੇ ਦਾਅਵੇ ਜਿਹੜੇ ਨੇ ਇਹ ਬਾਬੇ ਕਰਦੇ ਨੇ, ਧਮਕੀਆਂ ਦਿੰਦੇ ਨੇ ਔਰ ਮਹਿਲਾਵਾਂ ਦੇ ਨਾਲ ਗਲਤ ਕੰਮ ਕਰਦੇ ਨੇ, ਆਪਣੀ ਹਵਸ ਦੀ ਭੁੱਖ ਮਿਟਾਉਂਦੇ ਨੇ। ਤਾਂ ਉਹ ਜਾਣਦੇ ਆ ਕੌਣ ਇਹ ਬਾਬਾ ਜਿਸ ਨੇ ਲੋਕਾਂ ਦਾ ਜਿਉਣਾ ਮੁਸ਼ਕਲ ਕੀਤਾ ਹੋਇਆ ਸੀ, ਖਾਸ ਕਰਕੇ ਮਹਿਲਾਵਾਂ ਦਾ, ਔਰ ਅੰਮ੍ਰਿਤਪਾਲ ਮਹਿਰੋਂ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਆਉਂਦਾ ਹੈ ਕਿਉਂਕਿ ਇਸ ਬਾਬੇ ਨੂੰ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਵੀ ਸਬਕ ਸਿਖਾਇਆ ਗਿਆ ਸੀ। ਲੁਧਿਆਣਾ ਦੇ ਗੁਰਦੁਆਰਾ ਚਰਨ ਘਾਟ ਦੇ ਮੁੱਖ ਸੇਵਾਦਾਰ ਰਹੇ Baba Baljinder Singh ਨੂੰ ਮੋਗਾ ਦੀ ਅਦਾਲਤ ਨੇ ਦਸ ਸਾਲ ਦੀ ਸਜ਼ਾ ਸੁਣਾ ਕੇ ਜੇਲ੍ਹ ਦੀਆਂ ਸੀਖਾਂ ਦੇ ਪਿੱਛੇ ਭੇਜ ਦਿੱਤਾ ਹੈ। ਪਰ ਸਵਾਲ ਇਹ ਹੈ ਕਿ ਕੀ ਇਹ ਸਿਰਫ ਇੱਕ ਕੇਸ ਹੈ ਜਾਂ ਫਿਰ ਇਸ ਪਖੰਡ ਦੇ ਡੇਰੇ ਵਿੱਚ ਸਾਲਾਂ ਤੋਂ ਮਾਸੂਮ ਔਰਤਾਂ ਦੀ ਇੱਜ਼ਤ ਦੇ ਨਾਲ ਖਿਲਵਾੜ ਹੋ ਰਿਹਾ ਸੀ। ਇਸ ਬਾਬੇ ਦੀ ਕਹਾਣੀ ਕਿਸੇ ਫਿਲਮੀ ਵਿਲਨ ਤੋਂ ਘੱਟ ਨਹੀਂ ਹੈ। ਜਗਰਾਓ ਦੇ ਡੇਰੇ ਦੇ ਵਿੱਚ ਇੱਕ ਖਾਸ ਕਮਰਾ ਬਣਾਇਆ ਗਿਆ ਸੀ ਤੇ ਕਹਿਣ ਨੂੰ ਤਾਂ ਉੱਥੇ ਸੰਗਤ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਸਨ, ਪਰ ਅਸਲ ਦੇ ਵਿੱਚ ਉੱਥੇ ਉਹ ਹੁੰਦਾ ਸੀ ਜਿਸ ਦੀ ਕੋਈ ਕਲਪਨਾ ਵੀ ਨਹੀਂ ਕਰ ਸਕਦਾ।
ਜਦੋਂ ਬਾਬਾ ਅੰਦਰ ਹੁੰਦਾ ਸੀ ਤਾਂ ਬਾਹਰ ਪਹਿਰੇਦਾਰ ਖੜੇ ਹੁੰਦੇ ਸਨ। ਕਿਸੇ ਦੀ ਹਿੰਮਤ ਨਹੀਂ ਸੀ ਕਿ ਬਿਨਾਂ ਇਜਾਜ਼ਤ ਅੰਦਰ ਜਾ ਸਕੇ। ਕੈਂਸਰ ਵਰਗੀਆਂ ਬਿਮਾਰੀਆਂ ਨੂੰ ਠੀਕ ਕਰਨ ਦਾ ਝਾਂਸਾ ਦੇ ਕੇ ਇਹ ਪਖੰਡੀ ਮਾਸੂਮ ਕੁੜੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦਾ ਸੀ। ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ, ਜਦੋਂ ਨਿਹੰਗ ਸਿੰਘਾਂ ਨੇ ਇਸ ਬਾਬੇ ਦੇ ਕਮਰੇ ਦੀ ਤਲਾਸ਼ੀ ਲਈ ਤਾਂ ਉੱਥੇ ਕੋਈ ਧਾਰਮਿਕ ਕਿਤਾਬਾਂ ਨਹੀਂ ਬਲਕਿ ਲਿਪਸਟਿਕ, ਸੈਕਸ ਪਾਵਰ ਵਧਾਉਣ ਵਾਲੀ ਦਵਾਈਆਂ ਤੇ ਹੋਰ ਇਤਰਾਜ਼ਯੋਗ ਸਮਾਨ ਬਰਾਮਦ ਹੋਇਆ। ਇਹੀ ਨਹੀਂ, ਬਾਬਾ ਤਾਂ ਵਿਦੇਸ਼ਾਂ ਤੱਕ ਖੰਭ ਫੈਲਾਈ ਬੈਠਾ ਸੀ। ਦੋ ਹਜ਼ਾਰ ਸੱਤ ਦੇ ਵਿੱਚ ਜਰਮਨੀ ਜਾ ਕੇ ਇੱਕ ਗੋਰੀ ਮੇਮ ਦੇ ਨਾਲ ਵਿਆਹ ਕਰਵਾਇਆ, ਪਰ ਉਸਨੇ ਵੀ ਇਸ ਦੀਆਂ ਕਰਤੂਤਾਂ ਦੇਖ ਕੇ ਇਸ ਨੂੰ ਤਲਾਕ ਦੇ ਦਿੱਤਾ। ਧਰਮ ਦੇ ਨਾਂ ਤੇ ਬੇਅਦਬੀ ਦੇ ਇਲਜ਼ਾਮ ਵੀ ਇਸ ਤੇ ਲੱਗੇ, ਪਰ ਫਿਰ ਵੀ ਇਹ ਆਪਣੀ ਹਵਸ ਦਾ ਨੰਗਾ ਨਾਚ ਨੱਚਦਾ ਰਿਹਾ। ਬੀਤੇ ਦਿਨੀ ਮੋਗਾ ਕੋਰਟ ਨੇ ਇੱਕ ਕੁੜੀ ਨੂੰ ਹੋਟਲ ਦੇ ਵਿੱਚ ਬੁਲਾ ਕੇ ਰੇਪ ਕਰਨ ਦੇ ਮਾਮਲੇ ਦੇ ਵਿੱਚ ਇਸ ਬਲਜਿੰਦਰ ਸਿੰਘ ਨੂੰ ਦਸ ਸਾਲ ਦੀ ਸਜ਼ਾ ਸੁਣਾ ਕੇ ਇਹ ਸਾਫ਼ ਕਰ ਦਿੱਤਾ ਹੈ ਕਿ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ। ਪਰ ਅੱਜ ਤੁਹਾਨੂੰ ਸਵਾਲ ਪੁੱਛਦੇ ਹਾਂ, ਕਦੋਂ ਤੱਕ ਅਸੀਂ ਅਜਿਹੇ ਪਖੰਡੀ ਬਾਬਿਆਂ ਦੇ ਚਰਨਾਂ ਦੇ ਵਿੱਚ ਆਪਣੀ ਧੀਆਂ ਭੈਣਾਂ ਦੀ ਇੱਜ਼ਤ ਸੁੱਟਦੇ ਰਹਾਂਗੇ? ਕਿਉਂ ਅਸੀਂ ਅੰਧ ਵਿਸ਼ਵਾਸ ਦੀ ਪੱਟੀ ਬੰਨ੍ਹ ਕੇ ਇਹਨਾਂ ਦਰਿੰਦਿਆਂ ਨੂੰ ਭਗਵਾਨ ਮੰਨ ਲੈਂਦੇ ਹਾਂ? ਸਾਵਧਾਨ ਰਹਿਣ ਦੀ ਲੋੜ ਹੈ, ਸੁਚੇਤ ਰਹਿਣ ਦੀ ਲੋੜ ਹੈ। ਧਰਮ ਸਿਖਾਉਂਦਾ ਹੈ ਇੱਜ਼ਤ ਕਰਨਾ, ਲੁੱਟਣਾ ਨਹੀਂ। ਤਾਂ ਅਜਿਹੇ ਜੋ ਪਖੰਡੀ ਬਾਬੇ ਨੇ ਉਹਨਾਂ ਦਾ ਪਰਦਾਫਾਸ਼ ਕਰਨਾ ਜਿਹੜਾ ਬਣਦਾ ਹੈ। ਹਾਲਾਂਕਿ ਜਿੰਨੇ ਵੀ ਡੇਰੇ ਅਸੀਂ ਪੰਜਾਬ ਦੇ ਵਿੱਚ ਗੱਲ ਕਰੀਏ, ਦੇਸ਼ ਦੇ ਵਿੱਚ ਡੇਰਿਆਂ ਦੀ ਗੱਲ ਕਰੀਏ, ਤਾਂ ਬਹੁਤ ਸਾਰੇ ਅਜਿਹੇ ਡੇਰੇ ਨੇ ਜਿੱਥੇ ਧਰਮ ਦਾ ਪਾਠ ਨਹੀਂ ਬਲਕਿ ਹਵਸ ਦੀ ਭੁੱਖ ਮਿਟਾਈ ਜਾਂਦੀ ਹੈ। ਬਹੁਤ ਸਾਰੀਆਂ ਤਸਵੀਰਾਂ, ਖਬਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਜਿੱਥੇ ਇਹਨਾਂ ਡੇਰਿਆਂ ਦੇ ਵਿੱਚ ਬਾਬਿਆਂ ਦੇ ਵੱਲੋਂ ਕਿਸ ਤਰ੍ਹਾਂ ਜਿਹੜਾ ਬੱਚਿਆਂ ਦੇ ਨਾਲ, ਔਰਤਾਂ ਦੇ ਨਾਲ ਗਲਤ ਕੰਮ ਕੀਤਾ ਜਾਂਦਾ ਸੀ, ਉਸ ਦੀਆਂ ਤਸਵੀਰਾਂ ਖੁੱਲ੍ਹੇਆਮ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਕੁਝ ਲੋਕਾਂ ਦੀ ਅਸੀਂ ਗੱਲ ਕਰਾਂਗੇ, ਜੇਕਰ ਅਸੀਂ ਨਾਮ ਨਹੀਂ ਲੈਣਾ ਚਾਹੁੰਦੇ, ਲੇਕਿਨ ਕੁਝ ਮੰਦਰਾਂ ਦੇ ਵਿੱਚ ਵੀ ਅਜਿਹੇ ਗਲਤ ਕੰਮ ਹੁੰਦੇ ਨੇ ਜਿੱਥੇ ਬੱਚਿਆਂ ਦੇ ਨਾਲ ਗਲਤ ਜਿਹੜਾ ਕੰਮ ਕੀਤਾ ਜਾਂਦਾ ਹੈ। ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਧਰਮ ਦੇ ਨਾਮ ਤੇ ਇੰਨੇ ਅੰਧੇ ਹੋ ਜਾਂਦੇ ਨੇ ਕਿ ਉਹਨਾਂ ਨੂੰ ਕੁਝ ਨਜ਼ਰ ਨਹੀਂ ਆਉਂਦਾ ਤੇ ਆਪਣੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਜਿਹੜੀਆਂ ਨੇ ਅਜਿਹੇ ਪਖੰਡੀਆਂ ਦੇ ਪੈਰਾਂ ਹੇਠਾਂ ਸੁੱਟ ਦਿੰਦੇ ਨੇ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਕੀ ਮਨ ਦੇ ਵਿੱਚ ਵਿਚਾਰ ਆ ਰਹੇ ਨੇ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।